ਹਰਕੇਸ਼ ਕੁਮਾਰ ਵਿੱਕਿਆ ਜੀ ਪੰਜਾਬ ਰੋਡਵੇ ਪਨਵਸ ਪੀਆਰਟੀਸੀ ਕੰਟਰੈਕਟਰ ਵਰਕਰ ਯੂਨੀਅਨ ਸੂਬੇ ਦਾ ਮੀਤ ਪ੍ਰਧਾਨ ਹੈ ਜੀ ਦੇਖੋ ਜੀ ਜਿਹੜੀ ਸਾਡੀ ਇਹ ਤਿੰਨ ਦਿਨ ਦੀ ਕਾਲ ਦਿੱਤੀ ਗਈ ਹੈ ਇਹ ਸਾਡੀ ਮੈਨੇਜਮੈਂਟ ਤੇ ਸਰਕਾਰ ਦੇ ਖਿਲਾਫ ਹੈ ਕਿਉਂਕਿ ਸਾਡੀਆਂ ਜਿਹੜੀਆਂ ਮੰਗਾਂ ਨੇ ਪਿਛਲੇ ਸਮੇਂ ਸਾਡੀਆਂ ਮੀਟਿੰਗਾਂ ਹੋਈਆਂ ਨੇ ਉਹ ਮੰਨ ਲਈਆਂ ਗਈਆਂ ਟ੍ਰਾਂਸਪੋਰਟ ਮੰਤਰੀ ਸਾਹਿਬ ਨੇ ਮੁੱਖ ਮੰਤਰੀ ਸਾਹਿਬ ਨੇ ਗਵਰਨਮੈਂਟ ਨੇ ਆਪਣੇ ਪੇਜ ਤੋਂ ਪਾਇਆ ਇਹਨਾਂ ਦੀਆਂ ਮੰਗਾਂ ਨੇ ਜਿਹੜੀਆਂ ਸਵਾਰ ਕਰ ਲਈਆਂ ਕੱਚੇ ਕੰਮੇ ਪੱਕੇ ਕਰੋ ਤੇ ਕਿਦਰੀ ਸਿਸਟਮ ਬੰਦ ਕਰੋ ਵਿਭਾਗ ਦੀ ਆਪਣੀ ਅਸਤਾ ਪਾਈ ਜਾਣ ਤਨਖਾਹਾਂ ਦੇ ਵਿੱਚ ਵਾਦਾ ਕੀਤਾ ਜਾਂਦਾ ਪਰ ਅਸੀਂ ਮਜਬੂਰ ਆ ਧਰਨੇ ਪ੍ਰਦਰਸ਼ਨ ਕਰਨ ਨੂੰ ਪੱਤਰ ਜਾਰੀ ਹੋਣ ਦੇ ਬਾਵਜੂਦ ਵੀ ਨੋਟੀਫਿਕੇਸ਼ਨ ਹੋਣ ਦੇ ਬਾਵਜੂਦ ਵੀ ਜਿਹੜੀਆਂ ਸਾਡੀਆਂ ਮੰਗਾਂ ਨੇ ਉਹ ਨਹੀਂ ਮੰਨੀਆਂ ਜਾਂਦੀਆਂ ਸਾਨੂੰ ਇਹ ਅਨੁਭਵ ਹੋ ਰਿਹਾ ਵੀ ਜਿਹੜੇ ਮੈਨੇਜਮੈਂਟ ਦੇ ਅਧਿਕਾਰੀ ਆ ਉਹ ਸਰਕਾਰ ਦੇ ਉੱਪਰ ਭਾਰੂ ਆ ਸਰਕਾਰ ਵੱਲੋਂ ਆਦੇਸ਼ ਜਾਰੀ ਹੋਣ ਦੇ ਬਾਵਜੂਦ ਵੀ ਸਾਡੀ ਜਿਹੜੀ ਮੈਨੇਜਮੈਂਟ ਦੇ ਅਧਿਕਾਰੀ ਆ ਚਾਹੇ ਉਹ ਰੁੜਵੇਜ਼ੀ ਮੈਨੇਜਮੈਂਟ ਹੈ ਪਨਪਾਸਦੀ ਮੈਨੇਜਮੈਂਟ ਹੈ ਜਾਂ ਸਾਡੀ ਪੀਆਰਟੀਸੀ ਮੈਨੇਜਮੈਂਟ ਹੈ ਜਿਹੜੇ ਪੱਤਰ ਜਾਰੀ ਹੋ ਜਾਂਦੇ ਆ ਉਹ ਵੀ ਲਾਗੂ ਨਹੀਂ ਕਰਦੇ ਜਿਸ ਕਰਕੇ ਅਸੀਂ ਪੂਰੇ ਪੰਜਾਬ ਦੇ ਵਿੱਚ ਜਿਹੜਾ ਰੋਸ ਪ੍ਰਦਰਸ਼ਨ ਹੈ ਉਹ ਸਾਡਾ ਯਾਰੀ ਹੈ ਸਾਡੀਆਂ ਮੁੱਖ ਮੰਗਾਂ ਜੀ ਕੱਚੇ ਕੰਮੇ ਪੱਕੇ ਕਰੋ ਠੇਕੇਦਾਰੀ ਸਿਸਟਮ ਬੰਦ ਕਰੋ ਤੇ ਵਿਭਾਗ ਦੀਆਂ ਆਪਣੀਆਂ ਬਸਤਾਂ ਪਾਈਆਂ ਜਾਣ ਬਰਾਬਰ ਕੰਮ ਬਰਾਬਰ ਤਨਖਾਹ ਲਾਗੂ ਕੀਤੀ ਜਾਵੇ ਤਨਖਾਹਾਂ ਦੇ ਵਿੱਚ ਇੱਕ ਸਾਰਤਾ ਕੀਤੀ ਜਾਵੇ ਇਹ ਸਾਡੀਆਂ ਹੱਕੀ ਦੇ ਜਾਜ ਮੰਗਾਂ ਹੈ ਸਾਡੀਆਂ ਲਗਭਗ ਸਾਡਾ 7500 ਮੁਲਾਜ਼ਮਾਂ ਦੀ ਜਿਹੜਾ ਉਹ ਅੱਜ ਸਟ੍ਰੈਕਟ ਤੇ ਆ ਪੂਰੇ ਪੰਜਾਬ ਦੇ ਵਿੱਚ ਰੋਡਵੇਜ ਪੀਆਰਟੀਸੀ ਦੇ ਮੁਲਾਜ਼ਮ ਨੇ ਜਿਹੜੇ ਅੱਜ 7500 ਦੇ ਲਗਭਗ ਸਟ੍ਰੈਕਟ ਤੇ ਨੇ ਲਗਭਗ 3000 3200 ਬੱਸਾਂ ਜਿਹੜੀ ਅੱਜ ਪੂਰੇ ਪੰਜਾਬ ਦੇ ਵਿੱਚ ਬੰਦ ਹੈ ਜੀ ਲੋਕਾਂ ਨੂੰ ਪਰੇਸ਼ਾਨੀ ਹੋ ਰਹੀ ਹੈ ਇਹਦਾ ਜ਼ਿੰਮੇਵਾਰ ਜੀ ਮੈਨੇਜਮੈਂਟ ਹੈ ਸਰਕਾਰ ਹੈ ਕਿਉਂਕਿ ਅਸੀਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਦੱਸਣਾ ਚਾਹੁੰਦੇ ਹਾਂ ਵੀ ਅਸੀਂ ਇਸ ਦੇ ਸਬੰਧ ਵਿੱਚ ਇੱਕ ਮਹੀਨਾ ਪਹਿਲਾਂ ਨੋਟਿਸ ਦਿੱਤਾ ਸੀ ਸਾਡੀ ਮੈਨੇਜਮੈਂਟ ਨੂੰ ਸਰਕਾਰ ਤੱਕ ਤੇ ਅਸੀਂ 22 ਤਰੀਕ ਨੂੰ ਮਾਨਯੋਗ ਸਰਕਾਰ ਦੇ ਜਿੰਨੇ ਐਮਐਲਏ ਸਹਿਬਾਨਾ ਜਿੰਨੇ ਮੰਤਰੀ ਸਹਿਬਾਨਾ ਸਾਰਿਆਂ ਨੂੰ ਅਸੀਂ ਆਪਣੀਆਂ ਮੁਸ਼ਕਲਾਂ ਦੇ ਸਬੰਧ ਵਿੱਚ ਮੰਗ ਪੱਤਰ ਦੇ ਕੇ ਆਏ ਸੀ ਵੀ ਇਹ ਹੜਤਾਲ ਨਾ ਹੋਵੇ ਸਾਡੀਆਂ ਜਿਹੜੀਆਂ ਮੰਗਾਂ ਨੇ ਉਹਨਾਂ ਦਾ ਵਾਜਬ ਹੱਲ ਕੱਢਿਆ ਜਾਵੇ ਕਿਉਂਕਿ ਮੈਂ ਦੁਬਾਰਾ ਫਿਰ ਤੋਂ ਉਹੀ ਗੱਲ ਦਹਿਰਾਉਣਾ ਕਿਉਂਕਿ ਸਾਡੀਆਂ ਜਿਹੜੀਆਂ ਮੰਗਾਂ ਸੀ ਉਹ ਮੁੱਖ ਮੰਤਰੀ ਸਾਹਿਬ ਨੇ ਕਿਹਾ ਸੀ ਵੀ ਇਹਨਾਂ ਨੂੰ ਮੰਨ ਲਿਆ ਜਾਵੇ 1 ਮਹੀਨੇ ਦਾ ਸਮਾਂ ਦਿੱਤਾ ਸੀ ਪਾਲਿਸੀ ਬਣਾਉਣ ਦਾ ਐਕਟ ਬਣਾਉਣ ਦਾ ਇਹਨਾਂ ਨੂੰ ਲਾਗੂ ਕੀਤਾ ਜਾਵੇ ਪਰ ਅਜ 6 ਮਹੀਨੇ ਬੀਤ ਜਾਣ ਦੇ ਬਾਵਜੂਦ ਵੀ ਸਾਡੀਆਂ ਮੰਗਾਂ ਨੇ ਜਿਹੜੀਆਂ ਜਿਉਂ ਦੀਆਂ ਤੇ ਉਹ ਖੜੀਆਂ ਨੇ ਅਸੀਂ ਧਰਨੇ ਪ੍ਰਦਰਸ਼ਨ ਕਰਨ ਲਈ ਮਜਬੂਰ ਹਾਂ ਅੱਜ ਪੂਰੇ ਪੰਜਾਬ ਦੇ ਵਿੱਚ ਸਾਡੀ ਜਥੇਬੰਦੀ ਵੱਲੋਂ ਜਿਹੜਾ ਧਰਨਾ ਪ੍ਰਦਰਸ਼ਨ ਹੈ ਉਹ ਕੀਤਾ ਜਾ ਰਿਹਾ ਹੈ